ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੈਂਡ ਪੂਲਿੰਗ ਨੀਤੀ ਵਾਪਸ ਕਰੋ। ਵਾਪਸ ਕਰੋ, ਵਾਪਸ ਕਰੋ। ਪੰਜਾਬ ਦੀਆਂ ਕਿਸਾਨਾਂ ਅਕਵਾਇਰ ਨਹੀਂ ਹੋਣਗੀਆਂ, ਨਹੀਂ ਹੋਣਗੀਆਂ। ਨਹੀਂ ਹੋਣਗੀਆਂ, ਨਹੀਂ ਹੋਣਗੀਆਂ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜ਼ਮੀਨਾਂ ਦੇ ਧੱਕੇ ਨਾਲ ਕਬਜ਼ੇ ਕਰਨ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜ਼ਮੀਨਾਂ ਦੇ ਧੱਕੇ ਨਾਲ ਕਬਜ਼ੇ ਕਰਨ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਪ੍ਰਧਾਨ ਜੀ, ਤੇ ਤੁਸੀਂ ਅੱਜ ਸਮਰਾਲੇ ਚੱਲੇ ਹੋ, ਇਹਦਾ ਕੀ ਮਕਸਦ ਆਪਣਾ?
ਇਹ ਜੀ ਅੱਜ 24 ਤਰੀਕ ਨੂੰ ਸਮਰਾਲਾ ਵਿਖੇ ਸਾਰੇ ਪੰਜਾਬ ਦੀ ਵੱਡੀ ਮਹਾ ਕਿਸਾਨ ਰੈਲੀ ਰੱਖੀ ਗਈ ਆ ਐਸਕੇਐਮ ਵੱਲੋਂ, ਕਿਉਂਕਿ ਜਿਹੜੀ ਪੰਜਾਬ ਸਰਕਾਰ ਪਿਛਲੇ 2 ਮਹੀਨਿਆਂ ਤੋਂ ਰੌਲਾ ਪਾ ਰਹੀ ਸੀ, ਜ਼ਮੀਨਾਂ ਅਕਵਾਇਰ ਕਰਨ ਦੀ ਲੈਂਡ ਪੂਲਿੰਗ ਸਕੀਮ ਲਾਗੂ ਕੀਤੀ ਸੀ ਇਹਨੇ ਮਤਾ ਪਾ ਕੇ ਵਿਧਾਨ ਸਭਾ ਦੇ ਵਿੱਚ, ਉਹਦੇ ਵਿਰੋਧ ਵਿੱਚ ਅੱਜ ਰੈਲੀ। ਪਰ ਸਰਕਾਰ ਨੇ ਨੀਤੀ ਤਾਂ ਵਾਪਸ ਲੈ ਲਈ ਹੈ ਕਿਸਾਨਾਂ ਦੇ ਦਬਾਅ ਹੇਠ ਆ ਕੇ। ਇਹ ਵਿੱਚ ਕਿਸਾਨਾਂ 'ਚ ਬਹੁਤ ਵੱਡੀ ਜਿੱਤ ਹੈ, ਪਰ ਉਹ ਜੇਤੂ ਰੈਲੀ ਅੱਜ ਰੱਖੀ ਗਈ ਆ ਸਰਕਾਰ ਨੂੰ ਦੱਸਣ ਵਾਸਤੇ ਵੀ ਕਿਸਾਨ ਇਕਮੁੱਠ ਹੋ ਕੇ ਸਾਰੇ ਇਕੱਠੇ ਹੋ ਕੇ ਲੜਾਈ ਲੜ ਰਹੇ ਆ, ਤੁਹਾਡੀ ਕੋਈ ਵੀ ਗਲਤ ਨੀਤੀ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਣ ਦਿੱਤੀ ਜਾਵੇਗੀ। ਇਸ ਦੇ ਸਬੰਧ ਵਿੱਚ ਅੱਜ ਫਿਲੌਰ ਭਾਰਤੀ ਕਿਸਾਨ ਕਾਦੀਆਂ ਫਿਲੌਰ ਵਿਖੇ ਅੱਜ ਸਾਡਾ ਜ਼ਿਲ੍ਹੇ ਦੀ ਸਾਰੀ ਟੀਮ, ਸਾਰੇ ਕਿਸਾਨ ਇੱਥੇ ਇਕੱਠੇ ਹੋਏ ਆ। ਸ਼ਾਹਕੋਟ ਤੋਂ ਟੀਮ ਆਈ ਆ, ਮਲਸੀਆਂ ਤੋਂ ਟੀਮ ਆਈ ਆ, ਮਹਿਤਪੁਰ ਵਾਲੇ ਪਿੱਛੇ ਆ ਰਹੇ, ਨੂਰਮਹਿਲ ਤੋਂ ਆ ਰਹੇ ਆ, ਹੋਰ ਇੱਧਰ ਭੋਗਪੁਰ ਤੋਂ ਵੀ ਆ ਰਹੇ। ਇੱਥੋਂ ਸਾਰੇ ਇਕੱਠੇ ਹੋ ਕੇ ਅਸੀਂ ਵਾਇਆ ਰਾਹੋਂ ਹੋ ਕੇ ਇੱਧਰਲੇ ਪਾਸੇ ਦੇ ਅਸੀਂ ਸਮਰਾਲੇ ਪਹੁੰਚਣਾ ਆ ਔਰ ਵੱਡੀ ਗਿਣਤੀ ਵਿੱਚ ਉੱਥੇ ਸ਼ਮੂਲੀਅਤ ਕਰਨੀ ਆ, ਤੇ ਕਿਉਂਕਿ ਸਾਰੇ ਪੰਜਾਬ ਤੋਂ ਉੱਥੇ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਨੇ। ਤੋ ਜਿਹੜੀ ਸਰਕਾਰ ਦੀ ਇਹ ਨੀਤੀ ਆ, ਇਹਦੇ ਖਿਲਾਫ ਇਹਦੀ ਜਿੱਤ ਦਾ ਜਸ਼ਨ ਮਨਾਉਣ ਲਈ ਅੱਜ ਰੈਲੀ ਕੀਤੀ ਗਈ ਆ, ਕਿਉਂਕਿ ਕਿਸਾਨਾਂ ਦੇ ਦਬਾਅ ਹੇਠ ਆ ਕੇ ਸਰਕਾਰ ਨੇ ਇਹ ਜਿਹੜੀ ਨੀਤੀ ਵਾਪਸ ਕੈਬਨਿਟ ਦੀ ਮੀਟਿੰਗ ਕਰਕੇ ਤਾਂ ਲੈ ਲਈ ਆ, ਪਰ ਇਹ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਪੱਕੇ ਤੌਰ ਤੇ ਜਦੋਂ ਵਾਪਸ ਹੋਈ, ਉਦੋਂ ਤੱਕ ਇਹ ਸੰਘਰਸ਼ ਤੇ ਚੱਲਦਾ ਰਹੂਗਾ ਜੀ।
ਇਹਦੇ ਵਿੱਚ ਕਿੰਨੇ ਬਲਾਕਾਂ ਦੇ ਪ੍ਰਧਾਨਾਂ ਦਾ ਕੀ ਕੀ ਨਾਂ ਆ?
ਇਹਦੇ ਵਿੱਚ ਸਾਡੇ ਬਲਾਕ ਸ਼ਾਹਕੋਟ ਤੋਂ ਸਰਦਾਰ ਰਣਜੀਤ ਸਿੰਘ ਆਏ ਆ, ਨੂਰ ਮਹਿਲ ਦੇ ਕਾਰਜਕਾਰੀ ਪ੍ਰਧਾਨ ਜਿਹੜੇ ਸਾਡੇ ਉਹ ਆਪਣਾ ਜਥਾ ਲੈ ਕੇ ਪਹੁੰਚ ਰਹੇ ਆ, ਚੱਲ ਪਏ ਉੱਥੋਂ। ਆਪਣੇ ਮਹਿਤਪੁਰ ਤੋਂ ਬਾਬਾ ਕੁਲਵਿੰਦਰ ਸਿੰਘ ਜੀ, ਉਹ ਆਪਣਾ ਜਥਾ ਲੈ ਕੇ ਪਿੱਛੇ ਆ ਰਹੇ, ਚੱਲੇ ਆਉਂਦੇ ਆ। ਔਰ ਭੋਗਪੁਰ ਤੋਂ ਅਮਰਜੀਤ ਸਿੰਘ ਚਲਾਂਗ ਬਲਾਕ ਪ੍ਰਧਾਨ, ਉਹ ਆਪਣਾ ਜਥਾ ਲੈ ਕੇ ਇੱਥੇ ਪਹੁੰਚ ਰਿਹਾ। ਇੱਥੇ ਸਾਰਿਆਂ ਨੇ ਅਸੀਂ ਇਕੱਠੇ ਹੋਣਾ ਆ, ਇਕੱਠੇ ਹੋ ਕੇ ਫਿਰ ਅਸੀਂ ਇੱਧਰੋਂ ਵਾਇਆ ਰਾਹੋਂ ਹੋ ਕੇ ਕੂਚ ਕਰਨਾ ਜੀ।